ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਸੜਕਾਂ ਤੇ ਚੱਲਣ ਵਾਲਿਆਂ ਨੂੰ ਸੜਕੀ ਨਿਯਮ ਸਿਖਾਏ ਜਾਂਦੇ ਹਨ ਅਤੇ ਸੜਕੀ ਨਿਯਮਾਂ ਦੀ ਪਾਲਣਾ ਕਰਨ ਲਈ ਸਮੇਂ-ਸਮੇਂ ਤੇ ਵੱਖ-ਵੱਖ ਥਾਵਾਂ ਤੇ ਕੈਂਪ ਵੀ ਲਾਏ ਜਾਂਦੇ ਹਨ, ਤਾਂ ਜੋ ਸੜਕਾਂ ਤੇ ਹੋਣ ਵਾਲੀਆਂ ਦੁਰਘਟਨਾਵਾਂ ਵਿੱਚ ਹੋ ਰਹੇ ਵਾਧੇ ਨੂੰ ਠੱਲ੍ਹ ਪਾਈ ਜਾ ਸਕੇ। ਪਰ ਫਿਰ ਵੀ ਰੋਜ਼ ਆਏ ਦਿਨ ਇਹ ਜੋ ਸੜਕਾਂ ਹਨ, ਇਹ ਖੂਨੀ ਸੜਕਾਂ ਦਾ ਖੇਡ ਖੇਡਦੀਆਂ ਰਹਿੰਦੀਆਂ ਹਨ ਅਤੇ ਇਹਨਾਂ ਸੜਕਾਂ ਤੇ ਰੋਜ਼ ਕੋਈ ਨਾ ਕੋਈ ਦੁਰਘਟਨਾ ਹੁੰਦੀ ਰਹਿੰਦੀ ਹੈ ਅਤੇ ਕਿਸੇ ਨਾ ਕਿਸੇ ਵਿਅਕਤੀ ਦੀ ਜਾਨ ਚਲੀ ਜਾਂਦੀ ਹੈ, ਕਿਸੇ ਨਾ ਕਿਸੇ ਘਰ ਦਾ ਚਿਰਾਗ ਵੀ ਬੁਝ ਜਾਂਦਾ ਹੈ। ਅੱਜ ਅਜਿਹੀ ਘਟਨਾ ਫਾਜ਼ਿਲਕਾ ਰੇਲਵੇ ਫਲਾਈਓਵਰ ਤੇ ਵੇਖਣ ਨੂੰ ਮਿਲੀ, ਜਿਸ ਨੂੰ ਬਾਅਦ ਵਿੱਚ ਸਰਕਾਰੀ ਜ਼ਿਲ੍ਹਾ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ ਅਤੇ ਇਲਾਜ ਕਰਦੇ ਡਾਕਟਰ ਨੇ ਦੱਸਿਆ ਕਿ ਇੱਕ ਦੀ ਸਥਿਤੀ ਕਾਬੂ ਵਿੱਚ ਹੈ ਅਤੇ ਇੱਕ ਦੇ ਕੰਨ ਤੇ ਕਾਫੀ ਸੱਟ ਵੱਜੀ ਹੈ, ਹੋ ਸਕਦਾ ਹੈ ਉਸ ਦੀ ਪਲਾਸਟਿਕ ਸਰਜਨ ਕੋਲ ਭੇਜਣਾ ਪਵੇ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਘਾਇਲ ਦੇ ਰਿਸ਼ਤੇਦਾਰ ਨੇ ਦੱਸਿਆ ਕਿ ਉਹਨਾਂ ਨੇ ਇੱਕ ਵੀਡੀਓ ਵੇਖੀ ਅਤੇ ਉਸ ਵਿੱਚ ਉਸ ਦਾ ਰਿਸ਼ਤੇਦਾਰ ਸੀ, ਜਿਸ ਕਰਕੇ ਹਸਪਤਾਲ ਪੁੱਜੇ ਹਨ। ਹੋਰ ਉੱਥੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਤੁਹਾਡਾ ਜੀ?
ਸਰਬਜੀਤ ਸਿੰਘ ਹੈ ਜੀ।
ਅੱਛਾ ਜੀ, ਕਿੱਥੇ ਤੈਨਾਤ ਹੋ?
ਅਸੀਂ ਇੱਕ ਸੌ ਅੱਠ ਐਂਬੂਲੈਂਸ ਡਿਊਟੀ ਕਰਦੇ ਹਾਂ, ਇੱਕ ਸੌ ਅੱਠ ਐਂਬੂਲੈਂਸ ਤੇ।
ਅੱਛਾ ਜੀ।
ਸਾਨੂੰ ਕਾਲ ਆਈ ਸੀਗੀ ਵੀ ਐਕਸੀਡੈਂਟ ਹੋਇਆ ਫਲਾਈਓਵਰ ਦੇ ਉੱਪਰ।
ਅੱਛਾ ਜੀ।
ਜਿਵੇਂ ਅਸੀਂ ਪਹੁੰਚੇ ਤਾਂ ਦੋ ਪੇਸ਼ੈਂਟ ਸੀਗੇ। ਉਹਨਾਂ ਦੇ ਕਹਿਣ ਦਾ ਕਹਿੰਦੇ ਬੱਸ ਨੇ ਸੇਟ ਮਾਰੀ ਹੈ, ਸਾਈਡ ਮਾਰੀ ਹੈ ਜੀ। ਬਾਕੀ ਕਨਫਰਮ ਨਹੀਂ, ਮੌਕੇ ਤੇ ਪਹੁੰਚੇ।
ਕੀ ਕੰਡੀਸ਼ਨ ਉਹਨਾਂ ਦੀ?
ਕੰਡੀਸ਼ਨ ਇੱਕ ਦੇ ਕੰਡੀਸ਼ਨ ਹਾਲਾਤ ਥੋੜੇ ਮਾੜੇ ਆ ਜੀ, ਇੱਕ ਥੋੜਾ ਠੀਕ ਹੈ ਜੀ, ਇੱਕ ਦਾ ਕੰਨ ਕੱਟਿਆ ਗਿਆ ਸਾਈਡ ਤੋਂ। ਹਾਂਜੀ।
ਕਿੰਨੇ ਵਜੇ ਇਹ ਘਟਨਾ ਹੋਈ ਹੈ?
ਬਸ ਹੋ ਗਿਆ ਜੀ ਆ, ਅਹ ਸਾਨੂੰ ਕਾਲ ਆਈ ਹੈ ਤਿੰਨ ਕੁ ਵਜੇ ਦੇ ਆਸ-ਪਾਸ, ਦੋ ਚਾਰ ਮਿੰਟ ਪਹਿਲੇ ਹੀ।
ਇਹ ਫਲਾਈਓਵਰ ਦੇ ਉੱਪਰ ਦੀ?
ਫਲਾਈਓਵਰ ਉੱਪਰ ਹੈ ਗੱਲ।
ਠੀਕ ਹੈ ਜੀ। ਇਹ ਕੌਣ ਤੁਹਾਡੇ ਕੀ ਲੱਗਦਾ?
ਸਾਲਾ ਮੇਰਾ।
ਅੱਛਾ ਜੀ, ਕੀ ਨਾਮ ਇਹਨਾਂ ਦਾ?
ਮੋਨੂ।
ਹਾਂ, ਪਤਾ ਲੱਗਿਆ ਜੀ ਕੀ ਹੋਇਆ ਕੀ ਹੈ?
ਪਤਾ ਨਹੀਂ, ਸਾਡੇ ਤਾਂ ਤੇ ਵੀਡੀਓ ਵੇਖੀ ਹੁਣੇ ਆਏ ਆ।
ਅੱਛਾ।
ਵੀਡੀਓ ਵੇਖੀ ਹੁਣੇ ਆਏ ਆ।
ਅੱਛਾ ਜੀ।
ਐਕਟਿਵਾ ਤੇ ਪਤਾ ਨੀ ਡਿੱਗੇ ਡੁੱਗੇ ਨੇ ਕਿ ਵਿੱਚ ਵੱਜਿਆ, ਪਤਾ ਨਹੀਂ ਕੀ ਹੈ, ਇਹਨਾਂ ਨੂੰ ਪਤਾ। ਬੱਸ ਸਾਈਡ ਮਾਰ ਗਈ।
ਅੱਛਾ, ਤੇ ਉਹ ਉਂਝ ਡਾਕਟਰ ਸਾਹਿਬ ਨਾਲ ਹੋਈ ਗੱਲ ਵੀ ਕਿਵੇਂ ਸਥਿਤੀ ਇਹਨਾਂ ਦੀ?
ਨਹੀਂ, ਹੱਲੇ ਨਹੀਂ, ਹੱਲੇ ਨਹੀਂ ਕਰ ਲਈ।
ਜੀ ਡਾਕਟਰ ਸਾਹਿਬ, ਕੀ ਨਾਮ ਕੀ ਤੁਹਾਡਾ?
ਜੀ ਡਾਕਟਰ ਸਾਹਿਬ।
ਮੇਰਾ ਨਿਖਿਲ ਕਟਾਰੀਆ ਜੀ।
ਜੀ, ਤੇ ਕਟਾਰੀਆ ਜੀ, ਅ, ਦੱਸਿਆ ਜਾ ਰਿਹਾ ਵੀ ਐਮਰਜੈਂਸੀ ਕੇਸ ਆਇਆ।
ਹਾਂਜੀ, ਇਹ ਦੋ ਆਏ ਸੀ, ਇੱਕ ਮੋਨੂ ਵਰਮਾ ਤੇ ਇੱਕ ਸ਼ੀਰਾ ਸਿੰਘ।
ਅੱਛਾ ਜੀ, ਕੀ ਹਾਦਸਾ ਹੋਇਆ?
ਹਾਂਜੀ, ਇਹ ਕਹਿ ਰਹੇ ਬੱਸ ਟਕਰਾਈ ਹੈ ਰੋਡ ਤੇ, ਬੱਸ ਅੱਛਾ ਬੱਸ ਨਾਲ ਟੱਕਰ ਹੋਇਆ ਤੇ ਇੱਕ ਤੇ ਉਹ ਇੱਕ ਪੇਸ਼ੈਂਟ ਦੇ ਕੰਨ ਕੋਲ ਸੱਟ ਆਈ ਥੋੜ੍ਹਾ ਜਿਹਾ ਤੇ ਇੱਕ ਫੋਰਹੈਡ ਤੇ ਵੀ ਥੋੜੀ ਇੰਜਰੀ ਹੋਈ ਆ। ਸਕੈਨ ਕਰਵਾਉਂਦੇ ਤੇ ਬਾਕੀ ਟ੍ਰੀਟਮੈਂਟ ਆਪਾਂ ਦੇ ਦਿਆਂਗੇ।
ਆਊਟ ਆਫ ਡੇਂਜਰ ਨੇ ਸਰ?
ਹਾਂਜੀ, ਇੱਕ ਵਾਰ ਤਾਂ ਸਟੇਬਲ ਹੈ ਪੇਸ਼ੈਂਟ, ਵਾਈਟਲ ਸਟੇਬਲ ਹੈ ਦੋਵਾਂ ਦੇ।
ਜੇ ਜ਼ਰੂਰਤ ਪੈਣ ਤੇ ਰੈਫਰ ਕੀਤਾ ਜਾਏਗਾ?
ਦੇਖਦੇ ਹਾਂ ਹਲੇ, ਬਾਕੀ ਆਪਾਂ ਜੇ ਪਲਾਸਟਿਕ ਸਰਜਨ ਦੀ ਲੋੜ ਪਈ, ਕੰਨ ਥੋੜ੍ਹਾ ਜਿਹਾ ਜ਼ਿਆਦਾ ਨਾ ਦਾ।
ਇਹ ਪਤਾ ਲੱਗਿਆ ਕਿੱਥੋਂ ਦੇ ਵਾਸੀ ਹੈ?
ਇਹ ਕੋਠਾ ਵਾਲੀ ਬਸਤੀ।
ਓਡਾ ਬੰਦ।
ਹਾਂਜੀ ਹਾਂਜੀ।
ਠੀਕ ਹੈ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।